ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ top20 headlines ਦੇ ਨਾਲ।
ਮੰਤਰੀ ਹਰਪਾਲ ਚੀਮਾ ਦਾ ਵੱਡਾ ਬਿਆਨ, punjab ਦੇ ਕਰ ਮਾਲੀਏ 'ਚ ਅਪ੍ਰੈਲ ਮਹੀਨੇ ਦੌਰਾਨ ਪਿਛਲੇ ਸਾਲ ਨਾਲੋਂ 22% ਦਾ ਵਾਧਾ। ਲੁਧਿਆਣਾ ਗੈਸ ਕਾਂਡ ਤੇ ਐਨਜੀਟੀ ਦਾ punjab ਸਰਕਾਰ ਨੂੰ ਹੁਕਮ, ਮ੍ਰਿਤਕਾਂ ਦੇ ਪਰਿਵਾਰ ਨੂੰ ਜਾਰੀ ਕਰੇ 20-20 ਲੱਖ ਦਾ ਮੁਆਵਜ਼ਾ। ਫਤਿਹਗੜ੍ਹ ਸਾਹਿਬ ਤੋਂ ਵੱਡੀ ਖਬਰ, ਡਿਊਟੀ ਦੌਰਾਨ ਸਹਾਇਕ ਥਾਣੇਦਾਰ ਦੇ ਹੈੱਡ ਕਾਂਸਟੇਬਲ ਨੂੰ ਵਾਹਨ ਦੇ ਪਿੱਛੋਂ ਮਾਰੀ ਟੱਕਰ, ਦੋਵਾਂ ਦੀ ਮੌਤ। Punjab ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਮੋਹਾਲੀ ਏਰੀਆ ਗਲਾਡਾ ਜ਼ਮੀਨ ਐਕਵਾਇਰ ਘਪਲੇ 'ਚ 7 ਆਰੋਪੀ ਕੀਤੇ ਗ੍ਰਿਫਤਾਰ, ਅਫਸਰਾਂ ਨੇ ਸਰਕਾਰ ਨਾਲ ਮਾਰੀ ਸੀ ਕਰੋੜਾਂ ਦੀ ਠੱਗੀ। ਜਲੰਧਰ 'ਚ ਵੱਡੀ ਲਾਪਰਵਾਹੀ, ਟ੍ਰੇਨ ਆਉਣ ਤੇ ਵੀ ਫਾਟਕ ਟੱਪਦੇ ਰਹੇ ਲੋਕ, ਟ੍ਰੇਨ ਚਾਲਕ ਨੇ ਕ੍ਰਾਸਿੰਗ ਵੇਖ ਲਾਈ ਬ੍ਰੇਕ। ਅੰਮ੍ਰਿਤਸਰ ਤੋਂ ਦੁਖਦਾਈ ਖਬਰ, ਪ੍ਰੇਮ ਸੰਬੰਧਾਂ ਕਾਰਨ ਲੜਕੀ ਦਾ ਕਤਲ, ਸੂਏ 'ਚ ਸੁੱਟੀ ਲਾਸ਼, ਪੁਲਿਸ ਵੱਲੋਂ ਭਰਾ ਦੇ ਬਿਆਨ ਤੇ ਮਾਮਲਾ ਕੀਤਾ ਦਰਜ। ਅਦਾਕਾਰ ਦਿਲਜੀਤ ਦੋਸਾਂਝ ਨੂੰ ਝਟਕਾ, ਚਮਕੀਲੇ ਦੀ ਜ਼ਿੰਦਗੀ ਤੇ ਬਣੀ ਫਿਲਮ ਤੇ ਸਥਾਨਕ ਅਦਾਲਤ ਨੇ ਲਾਈ ਰੋਕ। ਲੁਧਿਆਣਾ ਸੀਪੀ ਦਫ਼ਤਰ ਪਹੁੰਚੇ ਗਾਇਕ ਸਿੱਪੀ ਗਿੱਲ, ਮਿਲ ਰਹੀਆਂ ਧਮਕੀਆਂ ਕਰਕੇ ਸੁਰੱਖਿਆ ਵਧਾਉਣ ਦੀ ਕੀਤੀ ਮੰਗ। ਪਾਵਰਕਾਮ ਦੀਆਂ ਘਟੀਆਂ ਮੁਸ਼ਕਲਾਂ, ਦਫ਼ਤਰਾਂ ਦਾ ਸਮਾਂ ਬਦਲਣ ਨਾਲ ਰੋਜ਼ ਬਚੇਗੀ 250 ਮੈਗਾਵਾਟ ਬਿਜਲੀ। ਜਗਰਾਉਂ ਨੇੜੇ ਵਾਪਰਿਆ ਦਰਦਨਾਕ ਹਾਦਸਾ, ਦਰਖਤ 'ਚ ਵੱਜੀ ਬੇਕਾਬੂ ਕਾਰ ਦੇ ਉੱਡ ਗਏ ਪਰਖੱਚੇ, ਹਾਦਸੇ 'ਚ ਦੋ ਨੌਜਵਾਨਾਂ ਦੀ ਹੋਈ ਮੌਤ। ਨਹੀਂ ਰਹੇ ਮਸ਼ਹੂਰ ਪੰਜਾਬੀ ਨਾਵਲਕਾਰ ਤੇ ਫਿਲਮਸਾਜ਼ ਬੂਟਾ ਸਿੰਘ ਸ਼ਾਦ, ਕਈ ਫਿਲਮਾਂ 'ਚ ਬਤੌਰ ਹੀਰੋ ਕੀਤਾ ਕੰਮ। ਵੱਡੇ ਅੱਤਵਾਦੀ ਹਮਲੇ ਦਾ ਇਨਪੁਟ ਮਿਲਣ ਤੋਂ ਬਾਅਦ ਪਠਾਨਕੋਟ ਤੋਂ ਜੰਮੂ ਤੱਕ ਰੈੱਡ ਅਲਰਟ ਜਾਰੀ, ਸਾਰੇ ਆਰਮੀ ਤੇ ਸਕੂਲ ਬੰਦ ਕਰਨ ਦੇ ਦਿੱਤੇ ਹੁਕਮ। ਪਹਿਲਵਾਨਾਂ ਨੂੰ ਮਿਲਣ ਪਹੁੰਚੀ ਭਾਰਤੀ ਕਿਸਾਨ ਯੂਨੀਅਨ ਨੇਤਾ ਰਾਕੇਸ਼ ਟਿਕੈਤ, ਕਿਹਾ ਲੋੜ ਪੈਣ ਤੇ ਦਿੱਲੀ 'ਚ ਦੌੜੇਗਾ ਟਰੈਕਟਰ। ਗੋ ਫਰਸਟ ਦੀਆਂ ਸਾਰੀਆਂ ਉਡਾਨਾਂ 3 ਦਿਨ ਲਈ ਹੋਈ ਰੱਦ, ਏਅਰਲਾਈਨ ਦੇ ਫਲਾਈਟ ਬੁਕਿੰਗ ਲੈਣਾ ਕੀਤਾ ਬੰਦ। ਮੋਦੀ ਸਰਨੇਮ ਕੇਸ 'ਚ ਰਾਹੁਲ ਗਾਂਧੀ ਨੂੰ ਝਟਕਾ, ਗੁਜਰਾਤ ਹਾਈ ਕੋਰਟ ਨੇ ਅੰਤਰਿਮ ਜ਼ਮਾਨਤ ਦੇਣ ਤੋਂ ਕੀਤਾ ਇਨਕਾਰ। ਫਾਸਟੈਗ ਨਾਲ ਟੋਲ ਸੰਗ੍ਰਹਿ ਦਾ ਬਣਿਆ ਰਿਕਾਰਡ, ਇੱਕ ਦਿਨ 'ਚ ਆਏ 193 ਕਰੋੜ, 9 ਅਪ੍ਰੈਲ ਨੂੰ ਫਾਸਟੈਗ ਰਾਹੀਂ ਹੋਈ 1.16 ਕਰੋੜ ਦੀ ਟ੍ਰਾਂਜੈਕਸ਼ਨ। ਇਨਫੋਰਸਮੈਂਟ ਡਾਇਰੈਕਟੋਰੇਟ ਨੇ ਕੀਤਾ ਦਾਅਵਾ, ਆਪ ਨੇ ਗੋਆ ਚੋਣਾਂ 'ਚੋਂ ਫੰਡ ਦੇਣ ਲਈ ਸ਼ਰਾਬ ਨੀਤੀ ਘੋਟਾਲੇ 'ਚ ਕਿਕਬੈਕ ਦੀ ਕੀਤੀ ਵਰਤੋਂ। ਹਿਮਾਚਲ ਸਰਕਾਰ ਦਾ ਨਵਾਂ ਫੈਸਲਾ, ਹੁਣ punjab ਹਰਿਆਣਾ ਤੋਂ ਰੇਤਾ ਬਜਰੀ ਲਾਉਣ ਤੇ ਲੱਗੇਗਾ ਟੈਕਸ। ਖਾਲਸਾ ਸਥਾਪਨਾ ਦਿਵਸ ਤੇ ਪਾਕਿਸਤਾਨ ਗਏ ਸਿੱਖ ਸ਼ਰਧਾਲੂਆਂ ਨਾਲ ਠੱਗੀ ਘੁਟਾਲੇ ਦਾ ਪਰਦਾਫਾਸ਼ ਕਰਨ ਵਾਲੇ ETBP ਅਧਿਕਾਰੀ ਨੇ ਦਿੱਤਾ ਅਸਤੀਫਾ। ਜਾਪਾਨ 'ਚ ਵੂਮਨ ਸਿਕਿਉਰਿਟੀ ਲਈ ਨਵਾਂ ਬਿੱਲ, ਸਕਰਟ 'ਚ ਔਰਤਾਂ ਦੀ ਇਤਰਾਜ਼ਯੋਗ ਫੋਟੋ ਲੈਣ ਤੇ ਹੋਵੇਗੀ 3 ਸਾਲ ਦੀ ਜੇਲ੍ਹ, ਸੰਸਦ 'ਚ ਹੋਇਆ ਬਿੱਲ ਪਾਸ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟਸ ਨੂੰ ਲੈ ਕੇ। ਤੁਸੀਂ ਵੇਖਦੇ ਰਹੋ SMZ News.